ਇੱਥੇ ਹੋਣਗੇ ਤੇਰੇ ਬੱਚੇ।
ਮੈਂ ਤਿੰਨ ਕਰਨੇ, ਤਿੰਨੋਂ ਇੱਥੇ ਆਣਗੇ।
ਕਿੰਨੇ ਤਿੰਨ ਕਰਨੇ ਆ?
ਮੈਂ ਕਰਾਂਗਾ ਤਿੰਨ।
ਭਾਈ ਸਾਡੇ ਸਭ ਤੋਂ ਬੈਸਟ ਹੈ, ਵਰਲਡ ਨੰਬਰ 1 ਜਿਮ ਹੈ, ਕੋਈ ਇਸ ਤੋਂ ਉੱਪਰ ਹੈਗਾ ਹੀ ਨਹੀਂ ਹੋਰ।
ਤੇ ਬਾਕੀ ਆਪਣੇ ਬੱਚਿਆਂ ਨੂੰ ਜਿਮ ਨਾ ਆਉਣ ਦਿਓ, ਉਹਨਾਂ ਨੂੰ ਕਹੋ ਅਸੀਂ ਨਹੀਂ ਜਾਂਦੇ ਜਿਮ, ਮਹੀਨੇ 'ਚ ਤਿੰਨ ਵਾਰੀ ਜਾਂਦੇ।
ਸਰਬਜੀਤ ਸਿੰਘ ਥੰਮ ਵਾਲੇ, ਕਮਾਂਡੋ ਚਪੇੜਾਂ ਵਾਲੇ, ਰਾਜਨ ਜੀ ਬੈਲਟ ਵਾਲੇ ਤੇ ਪਾਪੜਾਂ ਵਾਲੇ।
ਪਾਪੜਾਂ ਵਾਲੇ।
ਢਿੱਡ ਜਿਹਾ ਪੈ ਗਿਆ, ਢਿੱਡ ਜਿਹਾ ਪੈ ਗਿਆ। ਇਹ ਸੰਸਕਾਰ ਘਰਦਿਆਂ ਨੇ ਦੇਣੇ ਨੇ, ਸਿੱਧੀ ਗੱਲ ਯਾਰ। ਮੈਂ ਤੇ ਪੈਣ ਨੂੰ ਸਮਝਦਾ ਕੁਛ ਨਹੀਂ ਆ। ਆਇਆ ਮੈਂ ਕਹਿਣਾ ਜਾਈ ਜਾਵੇ ਬਸ। ਮੇਰੀ ਮਾਂ ਨੇ ਇੱਕ ਵਾਰੀ ਮੈਨੂੰ ਕਿਹਾ ਸੀ, ਮੈਂ ਵੀ ਇੱਕ ਗਲਤੀ ਕੀਤੀ।
ਠੀਕ ਹੈ, ਮੈਂ ਉਦਾਂ ਹੀ ਰੱਖ
ਓ ਯਾਰ, ਸਾਲਾ ਕੱਛਾ ਨਹੀਂ ਧੋਂਦਾ। ਮੈਨੂੰ ਕਹਿੰਦੀ ਚੱਲ ਅੱਜ ਨੰਗਾ ਸਕੂਲੇ ਜਾ। ਇਨਕਮ ਸੋਰਸ ਵਧਾਇਆ ਤੁਹਾਡਾ ਕੋਈ?
ਬਹੁਤ ਜ਼ਿਆਦਾ ਫਰਕ ਪਿਆ।
ਤੁਹਾਨੂੰ ਮੈਂ ਕਦੀ ਭਾਵੇਂ ਟੈਨਸ਼ਨ ਲਿਆ ਕਰ, ਤੇਰੇ ਮਾਂ ਪਿਓ ਹੀ ਆ। ਉਹ ਠੰਡਾ ਨਾ ਹੀ ਦਿਲ ਭਰ ਜਾਂਦਾ।
ਨੂੰ ਵੇਖ ਕੇ ਮੈਨੂੰ ਵੀ ਰੋਣਾ ਆ ਗਿਆ ਭਾਈ।
ਉਹ ਨਹੀਂ ਵਿਚਾਰਾ, ਪਤਾ ਕੀ ਜ਼ਿਆਦਾ ਲਿਆ, ਹਾਥੀ ਉੱਡਦਾ, ਤੁਸੀਂ ਕਹਿੰਦੇ ਹਾਥੀ ਉੱਡਦਾ। ਉਹ ਮੇਰਾ, ਮੈਂ ਕੀ ਕਹਾਂ ਹੁਣ, ਬੀਪ ਲਾ ਦੀਂ। ਬਸ ਇਹੋ ਦੁਨੀਆ ਜੇ। ਮੈਂ ਨਾਲੇ ਲੋਕਾਂ ਦੇ ਬੱਚੇ ਮਾਂ ਪਿਓ ਤੋਂ ਖੇਡ ਕੇ ਮੈਂ ਜ਼ਿਆਦਾ ਲਿਖਾਉਣੀ ਆ।
ਤੁਹਾਨੂੰ ਹਾਥੀ ਬਣਾਉਣਾ ਨਹੀਂ ਆਉਂਦਾ ਹੋਣਾ ਨਾ।
ਮਛਲੀ ਮਾਰ।
ਤੁਹਾਨੂੰ ਮਛਲੀ ਬਣਾਉਣ ਲੱਗੇ। ਉਹ ਕਹਿੰਦਾ ਆਓ।
ਚਾਹੇ ਕੋਈ ਵੀ ਹੈ ਕਿ ਜਿਹਦਾ ਲੜਾਈ ਕਰਨੀ ਹੈ, ਪੇਸ਼ੈਂਸ ਮੋਗੀ ਮੇਰੇ।
ਇਹਨਾਂ ਨੂੰ ਪੁੱਛ ਹਾਥੀ
ਇਹਨੂੰ ਮਛਲੀ ਪੁੱਛ ਉੱਡਦੀ ਆ। ਯਾਰ, ਕੱਲਾ ਕੱਲਾ ਹੈਗਾ ਵਾ। ਮੈਂ ਇਹਨੂੰ ਕਿਹਾ ਰੋਈ ਦਾ ਨਹੀਂ ਹੁੰਦਾ, ਕੋਈ ਗੱਲ ਨਹੀਂ, ਵੱਡੇ ਆ, ਘਰ ਦੇ ਆ। ਅੱਜ ਕੱਲ ਦਾ ਜ਼ਮਾਨਾ ਕਹਿ ਦੋ ਹਾਥੀ ਉੱਡਦਾ ਫਿਰ।
ਤੁਸੀਂ ਸਹੀ, ਹਰ ਵਾਰੀ ਸਹੀ ਗੱਲ ਕੀਤੀ ਕਿ ਚਲੋ ਘਰ ਦੇ ਕਹਿਣਾ ਮੰਨੋ, ਚਲੋ ਗੁੱਸਾ ਘਰ ਦੇ ਕਰਦੇ ਆ।
ਹਾਂ, ਹੁਣ ਜਿਹੜੀ ਕੱਲ ਵਾਲੀ ਵੀਡੀਓ, ਉਹ ਮੇਰੀ ਮਾਤਾ ਟੈਨਸ਼ਨ ਲੈ ਗਈ। ਡੈਡੀ ਨੂੰ ਕਿਹਾ ਪਿੱਛੇ ਮਾਰੋ ਕਾਂਟਾ, ਅੱਗੇ ਮੈਨੂੰ ਮੌਕਾ ਦੇ। ਫਿਰ ਅਸੀਂ ਇਕੱਠਿਆਂ ਖਾਣਾ ਪੀਣਾ। ਉਹ ਭਰਾਵਾ ਰੇਕ ਮਾਰੀ ਲੱਗਣ ਡਈ ਅੱਜ ਕੁੜੀ ਵਾ। ਆਪਣੀ ਸੋਸਾਇਟੀ ਸਹੀ ਕਰ ਲੈ, ਤੇਰੀ ਸੋਸਾਇਟੀ ਮਾੜੀ, ਉਹ ਤੇਰਾ ਡੈਡੀ ਕਲਪਦਾ ਫਿਰ। ਜਾਮ ਵੇਖੋ, ਜਾਮ ਵੇਖੋ, ਜਾਮ ਵੇਖੋ, ਜਾਮ, ਜਾਮ, ਜਾਮ। ਇਹ ਠੋਕਣ ਡਿਆ। ਕੀ ਕਹਿੰਦਾ?
ਕਹਿੰਦਾ ਘਰੋਂ ਖਾ ਗਿਆ।
ਚਪੇੜਾਂ। ਬਾਪੂ ਜਵਾਨ ਆ ਮੁੰਡਾ, ਤਾਂ ਮਾਰੀ ਜਾਂਦਾ ਵਿੱਚ। ਵਾਹ, ਕਿੱਦਾਂ ਦੀ ਕੁੜੀ ਹੋਵੇ ਆ, ਰੇਕ ਮਾਰੀ ਆ ਕਿ ਸਾਲਾ ਕੁੜੀ ਵਾ ਆ, ਕੁੜੀ ਹੋਵੇ, ਏਡੇ ਹੱਥ ਖਿੰਗਰੇ ਨਾ, ਪਤਾ ਨਹੀਂ। ਇਹ ਮੇਰਾ ਚੇਲਾ 24 ਸਾਲ ਪੁਰਾਣਾ। ਆਹ ਵੇਖੋ ਵੀਰ ਮਾਲਿਸ਼ ਕਰਨ ਡਿਆ। ਆ ਕੁੜੀ ਹੋਵੇ, ਏਡੇ ਹੱਥ ਖਿੰਗਰੇ ਨਾ, ਪਤਾ ਨਹੀਂ ਐਕਸਰਸਾਈਜ਼ ਲਾ ਲਾ ਕੇ। ਤੇ ਮੈਂ ਅੱਗੇ ਖੜਾ, ਤੂੰ ਕੁੜੀ ਹੋਵੇ ਦਾ ਕਰਦਾ ਕੀ ਹੈਗਾ ਜਮਦੂਦਾ ਜਿਹਾ। ਮੇਰੇ ਐ ਤੇਰਾ ਕੁੜੀ ਹੋਵੇ ਨਾ, ਰੇਕ ਮਾਰ ਲੱਗਣ ਡਿਆ ਹੁੰਦਾ। ਹੱਥ ਵੀਰ ਹੱਥ ਖੜੀ ਬਣਾ। ਵਾਹ, ਕਿੱਦਾਂ ਦੀ ਕੁੜੀ ਹੋਵੇ ਆ, ਰੇਕ ਮਾਰੀ ਆ ਕਿ ਸਾਲਾ ਕੁੜੀ ਵਾ ਪੜੇ ਵਾਲਾ। ਤੂੰ ਮਾਲਿਸ਼ ਕਾਹਦੀ ਕਰਦਾ, ਤੂੰ ਤੇ ਮੇਰੇ ਗੋਡੇ ਛਿੱਲ ਦੇਣੇ ਗੁਰੂਆ। ਕਿੱਥੇ ਹੱਥ ਫੇਰਦਾ ਰਿਹਾ ਇਹ ਕੁੜੀ ਆ। ਇਹ ਮੇਰਾ ਚੇਲਾ 24 ਸਾਲ ਪੁਰਾਣਾ। ਇਹਦੀ ਕੋਸ਼ਿਸ਼ ਹੁੰਦੀ ਆ ਵੀ ਜੇ ਟਾਈਮ ਹੋਵੇ ਨਾ ਸ਼ਨੀਵਾਰ, ਮੈਂ ਕਹਿਣਾ 10-15 ਮਿੰਟ ਲਾ ਦੇ ਭਰਾਵਾ। ਹਾਂ, ਤੇ ਬੜੀ ਸੇਵਾ ਕਰਦਾ, ਤਾਂ ਹੀ ਇਹਨੂੰ ਮੇਵਾ ਮਿਲਦਾ। ਪੁਰਾਣੇ ਘਰ ਜਦੋਂ ਵੀ ਅਸੀਂ ਮਿਲਣਾ, ਇਹਨੇ ਸਾਰਾ ਜੋ ਆ ਕੇ ਕਰਨੀ ਆ, ਜਾਂ ਇੱਦਾਂ ਉੱਦਾਂ, ਫਿਰ ਅਸੀਂ ਇਕੱਠਿਆਂ ਖਾਣਾ ਪੀਣਾ। ਉਹ ਭਰਾਵਾ ਰੇਕ ਮਾਰੀ ਲੱਗਣ ਡਈ ਅੱਜ ਕੁੜੀ ਵਾ। ਸਹੀ ਗੱਲ ਈ, ਪੜੇ ਵਾਲਾ ਰੇਕ ਮਾਰੀ ਅੱਜ। ਬਾਪੂ ਜਵਾਨ ਆ ਮੁੰਡਾ, ਤਾਂ ਮਾਰੀ ਜਾਂਦਾ ਵਿੱਚ।
ਜਵਾਨ ਜਵਾਨ ਆ। ਆ ਤੇਰੇ ਠੋਕਣ ਡਿਆ। ਕੀ ਕਹਿੰਦਾ?
ਕਹਿੰਦਾ ਘਰੋਂ ਖਾ ਕੇ।
ਚਪੇੜਾਂ। ਸਹੀ ਗੱਲ।
ਸਹੀ ਗੱਲ ਹੈ ਯਾਰ।
ਧੱਕੇ ਚੜ੍ਹ ਗਈ ਯਾਰਾਂ ਦੇ ਪੰਜਾਬ। ਵੇਖੋ ਜਾਮ, ਵੇਖੋ ਜਾਮ, ਵੇਖੋ ਜਾਮ। ਵੇਖੋ ਜਾਮ, ਜਾਮ, ਜਾਮ। ਜਾਮ, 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 ਜਾਮ।
ਇਹ ਤੇ ਰਾਇਣ ਹੈਗਾ ਜਿਹੜਾ ਕੱਢ ਲੈਂਦਾ।
ਹਾਂ, ਨਵੀਂ ਐਕਟਿਵਾ ਆ। ਕਦੀ ਪਿੱਛਾ ਵੀ ਸਾਫ਼ ਕਰ ਲਿਆ ਕਰੋ ਐਕਟਿਵਾ ਦੇ ਪਿੱਛੋਂ।
ਦਾਦੇ ਦਾ ਫੋਨ ਆ ਗਿਆ।
ਜਾਮ ਬਹੁਤ, ਜਾਮ, ਜਾਮ, ਜਾਮ।
ਹੁਣ ਫੋਨ ਆਇਆ ਸਮਾਨ ਲੈਣ ਨੂੰ, ਸਮਾਨ ਲੈ।
ਨਹੀਂ, ਕੰਮ ਤੇ ਜਾਂਦਾ ਕਿਉਂ ਨਹੀਂ ਤੂੰ?
ਉਹੀ ਘਰੇ ਕਹਿੰਦੇ ਨਹੀਂ ਲੈ ਕੇ ਜਾਣਾ ਕੰਮ ਦੇ ਨਾਲ।
ਪੁੱਤ, ਕਲੇਸ਼ ਕਿਉਂ ਪੈਂਦਾ? ਕੋਈ ਨਾ ਕੋਈ ਉਹਦਾ ਰੀਜ਼ਨ ਤੇ ਹੋਏਗਾ ਨਾ।
ਇਹ ਉਸਤਾਦ ਜੀ, ਗਲਤੀ ਹੈ ਮੇਰੀਆਂ ਵੀ ਹੈਗੀਆਂ, ਪਰ ਉਹ ਹੁਣ ਜਦੋਂ ਸਾਰੇ
ਮੈਂ ਤੈਨੂੰ ਪਤਾ ਕੀ ਕਿਹਾ? ਤੂੰ ਆਪਣੀ ਸੋਸਾਇਟੀ ਸਹੀ ਕਰ ਲੈ। ਤੇਰੀ ਸੋਸਾਇਟੀ ਮਾੜੀ ਹੋ, ਤੇਰਾ ਡੈਡੀ ਕਲਪਦਾ ਫਿਰ। ਤੇ ਤੇਰੇ ਡੈਡੀ ਨੂੰ ਆ ਕੇ ਕੋਈ ਨਾ ਕੋਈ ਵੀਡੀਓ ਸਨੈਪਚੈਟ ਤੋਂ ਜਾਂ ਕੋਈ ਨਾ ਕੋਈ ਫੋਟੋ ਜਾਂ ਭੜਕਾ ਜਾਂਦਾ।
ਭੜਕਾਉਣ ਦੇ ਨਹੀਂ ਸਰ, ਪਤਾ।
ਡੈਡੀ ਨੂੰ ਕਹਿ ਪਿੱਛੇ ਮਾਰੋ ਕਾਂਟਾ, ਅੱਗੇ ਮੈਨੂੰ ਮੌਕਾ ਦਿਓ।
ਕੋਈ ਹੈ, ਸਹੀ ਸਾਰੀ ਇਹੀ ਗੱਲ ਕੀਤੀ ਜਿੱਦਾਂ।
ਮੈਂ ਵੀ ਭਾਈ ਨੂੰ ਸਮਝਾ ਦਾਂਗਾ, ਸਾਰੇ ਮੰਨਦੇ, ਮੇਰੀ ਚੱਕਰ ਹੀ ਨਹੀਂ ਹੈਗਾ।
ਉਸਤਾਦ ਜੀ, ਬਸ ਇੱਕੋ ਹੀ, ਫਿਰ ਹੋਰ ਕੋਈ ਗੱਲ ਨਹੀਂ, ਕੋਈ ਗਲਤੀ ਨਹੀਂ, ਕੋਈ ਗੱਲ ਨਹੀਂ। ਹੁਣ ਜਦੋਂ ਹੁਣ
ਯਾਰ, ਉਹ ਉਹਨਾਂ ਨੂੰ ਹੁੰਦਾ ਸੀ ਵੱਡੇ ਆ, ਜੇ ਸਮਝਾਈਏ ਨਾ ਗੁੱਸਾ ਕਰਦੇ ਆ। ਕੀ ਕਰੀਏ ਫਿਰ ਹੁਣ? ਹੁਣ ਜਿਹੜੀ ਕੱਲ੍ਹ ਵਾਲੀ ਵੀਡੀਓ, ਉਹ ਮੇਰੀ ਮਾਤਾ ਟੈਨਸ਼ਨ ਲੈ ਗਈ, ਤੂੰ ਮੁੰਡੇ ਦੇ ਖੂਨ ਕੱਢਤਾ, ਤੂੰ ਗੁਰਬਾਣੀ ਕਾਹਦੀ ਪੜ੍ਹਦਾ, ਇੰਨਾ ਗੁੱਸਾ ਆਉਂਦਾ। ਹੁਣ ਕਿਸੇ ਨੂੰ ਕੀ ਪਤਾ ਹੁੰਦਾ ਉਹ। ਮੈਂ ਨਹੀਂ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ।
ਤੇ ਦੁਨੀਆ ਨੂੰ ਸਮਝਾਉਂਦੇ ਭਾਈ। ਜੇ ਇੱਕ ਅੱਧਾ ਬੰਦਾ ਤੁਹਾਡੇ ਬਾਰੇ
ਤੈਨੂੰ ਮੈਂ ਕਦੀ ਗਲਤ ਸੰਸਕਾਰ ਦਿੱਤੇ, ਦੱਸ ਫਿਰ?
ਤੁਸੀਂ ਸਹੀ ਹਰ ਵਾਰੀ ਸਹੀ ਗੱਲ ਕੀਤੀ ਕਿ ਚਲੋ ਘਰ ਦੇ ਕਹਿਣਾ ਮੰਨੋ, ਚਲੋ ਗੁੱਸਾ ਘਰ ਦੇ ਕਰਦੇ ਆ, ਪਰ ਰਹਿਣਾ ਉਹਨਾਂ ਦੇ ਥੱਲੇ ਪੈਂਦਾ, ਕਿਉਂਕਿ ਸਮਝਣਾ ਪੈਂਦਾ ਕਿ ਚਲੋ ਕਿਉਂ ਗੁੱਸਾ ਕਰਦੇ, ਕਿਉਂ ਨਹੀਂ ਕਰਦੇ।
ਆ।
ਵੱਡੇ ਉਸਤਾਦ ਜੀ, ਉਹ ਤਾਂ ਹੀ ਸਮਝਾਈ ਤੁਸੀਂ ਗੱਲ, ਉਹ ਰੱਖੀ ਦਿਮਾਗ 'ਚ, ਪਰ ਉਹ ਹਰ ਵਾਰ ਉਹ ਹੋ ਜਾਂਦਾ, ਆਪਾਂ ਅਸੀਂ ਵੀ ਗਲਤ ਹੋ ਜਾਂਦੇ ਆ, ਅਸੀਂ ਵੀ ਜਵਾਬ ਦੇ ਦਿੰਦੇ ਅੱਗੇ।
ਇੱਕ ਚੁੱਪ ਤੇ 100 ਸੁੱਖ। ਪਰ ਲੋਕੀ ਕਹਿੰਦੇ ਆ, ਅੱਜ ਕੱਲ੍ਹ ਦਾ ਜ਼ਮਾਨਾ, ਕਹਿ ਦੋ ਹਾਥੀ ਉੱਡਦਾ, ਤੁਸੀਂ ਕਹਿ ਦੋ ਹਾਥੀ ਉੱਡਦਾ।
ਕਹਿੰਦੇ ਆ।
ਮੈਂ ਕਹਿੰਦਾ ਨਹੀਂ, ਮੈਂ ਕਹਿਣਾ ਯਾਰ ਫਿੱਟੇ ਮੂੰਹ ਤੁਹਾਡਾ।
ਕਹਿੰਦੇ ਅੱਜ ਕੱਲ੍ਹ ਬਹਿਸ ਹੋਣਾ ਕਿਸੇ ਨਾਲ, ਜੇ ਕੋਈ ਕਹਿੰਦਾ ਹਾਥੀ ਉੱਡਦਾ।
ਓ ਭਰਾਵਾ, ਦਿਮਾਗ ਆ, ਗਿਆਨ ਹੈਗਾ ਤੁਹਾਡੇ ਕੋਲ, ਬੋਲੋ। ਹੁਣ ਤੂੰ ਕਹਵੇਂ ਉਸਤਾਦ ਜੀ, ਨਹੀਂ ਕਿਸੇ ਨਾਲ ਕੋਈ ਗੱਲ ਨਾ ਕਰਿਓ, ਦੁਨੀਆ ਏਦਾਂ ਦੀ ਹੈ, ਦੁਨੀਆ ਪਾਗਲ ਆ। ਹਾਥੀ ਉੱਡਦਾ, ਤੁਸੀਂ ਕਹਿ ਦੋ ਹਾਥੀ ਉੱਡਦਾ। ਉਹ ਮੇਰਾ, ਮੈਂ ਕੀ ਕਹਾਂ ਹੁਣ, ਬੀਪ ਲਾ ਦੀਂ। ਕਹਿੰਦਾ ਹਾਥੀ ਉੱਡਦਾ, ਬੀਪ ਲਾ ਦਾਂਗੇ, ਕੋਈ ਗੱਲ ਨਹੀਂ। ਨਹੀਂ ਉੱਡਦਾ ਹਾਥੀ। ਮੈਂ ਕਿੱਦਾਂ ਮੰਨੂ ਹਾਥੀ ਉੱਡਦਾ? ਲੋਕੀ ਏਦਾਂ ਦੇ ਹੋ ਗਏ।
ਕਹਿੰਦੇ ਮੈਂ ਵੀ ਵੇਖਿਆ ਸੀ ਸਵੇਰੇ ਉੱਡਣ ਡਿਆ ਸੀ।
ਨਹੀਂ, ਚਲੋ ਆਪਸ 'ਚ ਗੱਲ ਹੈਗੀ ਆ। ਕਮਾਂਡੋ, ਹਾਥੀ ਉੱਡਦਾ?
ਨਹੀਂ, ਨਹੀਂ।
ਹਾਥੀ ਉੱਡਦਾ? ਹਾਥੀ ਉੱਡਦਾ?
ਨਾ।
ਤੇ ਫਿਰ ਕਿਉਂ ਅਸੀਂ ਝੂਠ ਬੋਲਣਾ? ਇੱਧਰ ਆ ਓਏ।
ਇਹ ਆਪ ਹਾਥੀ ਗਾ।
ਹਾਥੀ ਉੱਡਦਾ ਵਾ?
ਨਹੀਂ।
ਲੈ।
ਮਾਰ ਛਾਲ, ਵੇਖ ਉੱਡਦਾ ਪਿਆ ਤੂੰ।
ਇਹ ਚੀਜ਼ ਆ, ਜਿੱਥੇ ਸੱਚ ਬੋਲਣਾ ਪਵੇ ਨਾ ਬੋਲੋ, ਭਾਵੇਂ ਪੇਰੈਂਟਸ ਆ।
ਗਾਲ ਨਾ ਕੱਢੋ, ਰਿਸਪੈਕਟ ਕਰੋ ਤੇ ਬੋਲੋ ਨਾ। ਅਸੀਂ 21ਵੀਂ ਸਦੀ ਦੇ ਆਂ, ਅਸੀਂ ਲੇਟੈਸਟ ਆਂ, ਅਸੀਂ AI ਆਂ, ਆਰਟੀਫਿਸ਼ਲ ਇੰਟੈਲੀਜੈਂਸ ਆ।
ਆਹੀ ਉਸਤਾਦ ਜੀ,
ਹਾਂ। ਵੱਡੇ, ਨਹੀਂ, ਨਹੀਂ, ਵਡਿਆਂ ਨੂੰ ਉਹ ਕੋਈ ਨਹੀਂ, ਵਲੌਗ 'ਚ ਬੋਲ, ਵੱਡਿਆਂ ਨੂੰ।
ਆਹੀ ਗੱਲ ਹੈ ਨਾ, ਹੁਣ ਦੇਖ ਲਓ, ਚਲੋ ਚਾਹੇ ਗਲਤੀ ਹੁੰਦੀ ਜੋ ਵੀ ਠੀਕ ਆ, ਪਰ ਉਹ ਜਿਹੜੀ ਨਹੀਂ ਹੁੰਦੀ, ਗਲਤ ਫਹਿਮੀ ਹੁੰਦੀ।
ਤੇਰੇ ਯਾਰ, ਮੈਂ ਆਪਣੇ ਮਾਂ ਪਿਓ ਨੂੰ ਕਹਿਣਾ ਯਾਰ, ਮੈਂ ਵਿੱਚ ਬੋਲਦਾ, ਮੈਂ ਆਪਣੇ ਮਾਂ ਪਿਓ ਦੀ ਗੱਲ ਕਰਦਾ। ਜਿੱਥੇ ਮੇਰੀ ਮੰਮੀ ਗਲਤ ਹੋਵੇ ਕਹਿਣਾ, ਮੈਂ ਕਹਿਣਾ ਮੰਮੀ ਏਦਾਂ, ਮੰਮੀ ਕਹਿੰਦੀ ਠੀਕ ਹੈ ਪੁੱਤ, ਇਹ 'ਚ ਕਿਹੜੀ ਗੱਲ ਆ?
ਇਹੀ ਗੱਲ ਜਦੋਂ ਮੈਂ ਕਹਾਂ ਨਾ, ਮੈਂ ਮੇਰੇ ਕੱਪੜੇ ਦੱਸ ਲੱਗਾ, ਇਹ ਜਿਹੜੀ ਗੱਲ ਮੈਂ ਕਹਾਂ, ਉਹਨਾਂ ਨਾਲ ਕੋਈ ਬੱਚਾ ਜਵਾਬ
ਇੱਕ ਮੇਰੀ ਗੱਲ ਸੁਣ, ਅਸੀਂ ਵੀ ਅਗਾੜੀ ਨਿਆਣੇ ਜੰਮੇ ਆ ਨਾ, ਤੁਸੀਂ ਵੀ ਜੰਮਣੇ ਆ, ਤੇ ਸਾਡੇ ਘਰ ਦੇ ਵੀ ਜੰਮੇ ਆ। ਓ ਯਾਰ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਿਆਂ ਤੋੜ ਨਾ ਆਵਈ ਗੰਤ ਭਰੇ ਭੰਡਾਰ। ਦੇਣ ਵਾਲਾ ਤੇ ਪ੍ਰਮਾਤਮਾ ਪ੍ਰਭੂ ਆ, ਉੱਤੇ ਤੇ ਛੱਤ ਆ, ਕਹਿੰਦੇ ਉੱਤੇ ਬੈਠਾ। ਅੱਜ ਇੱਕ ਮੈਨੂੰ ਵੀਡੀਓ ਆਈ, ਕਹਿੰਦੇ ਉੱਤੇ ਉਹ ਵੀ ਤਾਂਹ ਨੂੰ ਹੱਥ ਕਰੀ ਜਾਣ, ਉੱਤੇ ਤੇ ਛੱਤ ਆ, ਅੰਦਰ ਹੈਗਾ ਪ੍ਰਮਾਤਮਾ ਹਰ ਦੇ ਅੰਦਰ, ਵੇਖਣ ਵਾਲੀ ਅੱਖ ਚਾਹੀਦੀ ਆ। ਮੈਨੂੰ ਰਾਜ ਦੇ ਭਾਪੇ ਨੇ ਬੜੀ ਵਧੀਆ ਗੱਲ ਆਖੀ, ਕਹਿੰਦੇ ਮਾਈਕ੍ਰੋਸਕੋਪ ਚਾਹੀਦਾ ਵੇਖਣ ਲਈ। ਮੈਨੂੰ ਕਹਿੰਦੇ ਭਾਜੀ ਆਹ ਵੇਖੋ ਕਾਊਂਟਰ ਆ। ਮੈਨੂੰ ਬੜੇ ਵਧੀਆ ਲੱਗੇ ਰਾਜ ਦੇ ਪਾਪਾ। ਕਹਿੰਦੇ ਤੁਸੀਂ ਕਹਿੰਦੇ ਜੇ ਕਿ ਇਹ ਕੀੜਾ ਹੈਗਾ? ਮੈਂ ਕਿਹਾ ਭਾਜੀ ਨਹੀਂ, ਕੀੜਾ ਤੇ ਹੈਗਾ ਨਹੀਂ ਆ। ਕਹਿੰਦੇ ਮਹਾਰਾਜ ਕੀੜਾ ਹੈਗਾ। ਮੈਂ ਕਿਹਾ ਭਾਜੀ ਕੀੜਾ ਨਹੀਂ ਹੈਗਾ। ਕਹਿੰਦੇ ਮਾਈਕ੍ਰੋਸਕੋਪ ਚਾਹੀਦਾ। ਉਹ ਵਾਕਿਆ ਮੈਂ ਲੈਬੋਰਟਰੀ ਦਾ ਕੋਰਸ ਕੀਤਾ ਵਾ। ਅਸੀਂ ਜਦੋਂ ਨਿਊਟ੍ਰੋਫਿਲ, ਲਿੰਫੋਸਾਈਟ, ਇਓਸਿਨੋਫਿਲ ਸੈੱਲ ਵੇਖਦੇ, ਸਪਰਮ ਵੇਖਦੇ ਨਾ, ਲੈਂਸ ਲੱਗਦਾ ਸੀ ਉੱਥੇ ਤੇ ਉਹ ਨਜ਼ਰ ਆਉਂਦਾ ਸੀ। ਉਹੀ ਕਹਿੰਦੇ ਤੁਹਾਡੇ ਜੋਤ ਜਿਹੜੀ ਪ੍ਰਮਾਤਮਾ ਦਾ ਨਾਮ ਆ, ਗਿਆਨ ਆ, ਵੇਖਣ ਵਾਲੀ ਅੱਖ ਚਾਹੀਦੀ। ਹਾਥੀ ਉੱਡਦਾ? ਹਾਥੀ ਉੱਡਦਾ?
ਨਹੀਂ, ਨਹੀਂ।
ਭਾਈ ਕਹਿਣ
ਇਹ ਆਪਣੇ ਨਾਲ ਉਡਾਈ ਜਾਂਦਾ ਉਸਤਾਦ ਜੀ ਹਾਥੀ।
ਇੱਧਰ ਜੇ ਭਾਈ ਕਹਿਣਗੇ ਉੱਡਦਾ, ਫੇਰ ਵੀ ਨਹੀਂ ਉਡਾਏਗਾ?
ਨਹੀਂ।
ਨਹੀਂ, ਮੈਂ ਤੇਰਾ ਉਸਤਾਦ ਆ। ਸੱਚ ਬੋਲੀਂ, ਡਰੀਂ ਨਾ। ਤੂੰ ਕਹਿਣਾ ਵੀ ਮੈਂ ਤੁਹਾਡੀ ਇੱਜ਼ਤ ਕਰਦਾ। ਮੈਂ ਕਹੂੰ ਲਖਣ ਯਾਰ, ਮੇਰੇ ਕਰਕੇ ਕਹਿ ਦੇ ਕਿ ਹਾਥੀ ਉੱਡਦਾ। ਉੱਥੇ ਤੂੰ ਕਹੇਂਗਾ ਉੱਡਦਾ ਕਿ ਨਹੀਂ ਉੱਡਦਾ?
ਠੀਕ।
ਨਹੀਂ, ਨਹੀਂ।
ਉੱਡੂਗਾ, ਉੱਡੂਗਾ।
ਬਸ ਇਹੋ ਦੁਨੀਆ ਜੇ ਕੁੜੀ ਆ ਵੀ ਆ ਹੋਈ ਏ। ਡਰੇ ਕਿ ਲੋਕੀ ਕੀ ਕਹਿਣਗੇ ਸਾਡੇ ਬਾਰੇ, ਲੜਾਂਗੇ, ਝਗੜਾ ਕਰਾਂਗੇ, ਕਿ ਕਹਿ ਦੇ ਉੱਡਦਾ। ਇੱਥੇ ਕਰਕੇ ਅਸੀਂ ਫੇਲ ਜੇ, ਫੇਲ ਹੋ ਗਿਆ, ਹਟ।
ਸਗੋਂ ਆਪਣੀ ਗੱਲ ਤੇ ਅੜਿਆ ਰਹਿ।
ਬੀਪ।
ਗੱਲ ਤਾਂ ਜੀ ਆਹੀ ਕਿ ਹੁਣ ਮੇਰੇ ਵਰਗੇ ਬੰਦੇ ਜੀ ਆ, ਮੈਂ ਕਹਿਣਾ ਆਪ ਜੀ, ਪੇਸ਼ੈਂਸ ਹੀ ਮੁੱਕ ਗਈ ਆ। ਚਾਹੇ ਕੋਈ ਵੀ ਹੈ ਕਿ ਜਿਹਦਾ ਲੜਾਈ ਕਰਨੀ ਹੈ, ਪੇਸ਼ੈਂਸ ਮੁੱਕ ਗਈ ਮੇਰੇ।
ਇਹਨਾਂ ਨੂੰ ਪੁੱਛੋ ਹਾਥੀ ਉੱਡਦਾ।
ਇਹਨੂੰ ਮਛਲੀ ਪੁੱਛ, ਉੱਡਦੀ ਆ?
ਤੁਹਾਨੂੰ ਹਾਥੀ ਬਣਾਉਣਾ ਨਹੀਂ ਆਉਂਦਾ ਹੋਣਾ ਨਾ।
ਮਛਲੀ ਮਾਰ।
ਤਾਂ ਮੱਛੀ ਬਣਾਉਣ ਲੱਗੇ। ਉਹ ਕਹਿੰਦਾ ਕ੍ਹਾ ਲੇਣੀ ਮੱਛੀ ਉਹ। ਤੁਹਾਨੂੰ ਤੇ ਸਾਹਮਣੇ ਮਿਲ ਗਿਆ ਹਾਥੀ ਉੱਡਦਾ ਕਿ ਨਹੀਂ ਉੱਡਦਾ। ਹੈ ਭਾਈ, ਸਾਹਮਣੇ ਮਿਲ ਗਿਆ।
ਹਾਥੀ।
ਚੱਲ ਇੰਨਾ ਹੀ ਬਣਨਾ।
ਬੰਦ ਕਰ ਦੇ।
ਕਿਉਂ ਕੱਲਾ ਕੱਲਾ?
ਇਹਦੀ ਅੱਖਾਂ ਵੇਖ ਕੇ ਮੈਨੂੰ
ਓ ਯਾਰ, ਕੱਲਾ ਕੱਲਾ ਹੈਗਾ ਵਾ। ਮੈਂ ਇਹਨੂੰ ਕਿਹਾ ਰੋਈ ਦਾ ਨਹੀਂ ਹੁੰਦਾ, ਕੋਈ ਗੱਲ ਨਹੀਂ, ਵੱਡੇ ਆ, ਘਰ ਦੇ ਆ। ਉਹ ਵਿਚਾਰੇ ਨੂੰ ਇਹਦੀ ਨਾ ਅਸਲ ਇਨਸਲਟ ਹੀ ਬੜੀ ਹੋ ਜਾਂਦੀ ਆ, ਉਹ ਫਿਰ ਨਾਰਾਜ਼ ਹੋ ਜਾਂਦਾ ਜ਼ਿਆਦਾ, ਜ਼ਿਆਦਾ ਹੀ ਧੀ ਦੀ ਫੇਰ
ਇਹਨੂੰ ਵੇਖ ਕੇ ਮੈਨੂੰ ਵੀ ਰੋਣਾ ਆ ਗਿਆ ਭਾਈ।
ਉਹ ਨਹੀਂ ਵਿਚਾਰਾ, ਪਤਾ ਕੀ, ਜ਼ਿਆਦਾ ਹੋ ਜਾਂਦਾ। ਉਹਨੇ ਜੇਲੇ ਨੇ ਕਿਹਾ, ਕਿਉਂ ਜੇਲਿਆ?
ਸਹੀ ਗੱਲ ਏ ਭਾਜੀ।
ਕਹਿੰਦਾ ਜ਼ਿਆਦਾ ਹੀ ਧੱਕਾ ਹੋ ਜਾਂਦਾ। ਅੱਖਾਂ ਹੁਣ ਨਾ ਮੇਰਾ ਪੁੱਤ ਇਧਰ ਨਾ, ਆਪਾਂ ਹੈਗੇ ਟੈਨਸ਼ਨ ਲਿਆ ਨਹੀਂ, ਤੇਰੇ ਮਾਂ ਪਿਓ ਹੀ ਆ। ਉਹ ਠੰਡਾ ਨਾ ਹੀ ਦਿਲ ਭਰੀ ਜਾਂਦਾ। ਕੋਈ ਗੱਲ ਨਹੀਂ, ਜਾ ਕੇ ਡੈਡੀ ਦੇ ਪੈਰੀਂ ਹੱਥ ਲਾ ਦੇ, ਕਹਿ ਡੈਡੀ ਸੌਰੀ, ਕੁਛ ਨਹੀਂ ਹੁੰਦਾ। ਇੱਕ ਵਾਰੀ ਸੌਰੀ ਮੰਗ, ਦੋ ਵਾਰੀ ਮੰਗ, ਤਿੰਨ ਵਾਰੀ ਮੰਗ, 10 ਵਾਰੀ ਮੰਗ। ਹੁਣ ਜੇ ਡੈਡੀ ਸੌਰੀ ਵੀ ਨਾ ਦਊਗਾ ਤੇ ਫਿਰ ਉਸ ਤੋਂ ਬਾਅਦ ਕੀ? ਮੈਂ ਤੇ ਨਹੀਂ ਕੁਛ ਬੋਲ ਸਕਦਾ ਵਲੌਗ ਦੇ ਵਿੱਚ।
ਡੈਡੀ ਦੇ ਥੋੜਾ ਉੱਪਰ ਹੱਥ ਲਾ ਦੀਂ ਪੈਰ ਤੋਂ ਐਂ ਕਰਕੇ ਨਾ।
ਨਹੀਂ, ਪੈਰੀਂ ਤੇ ਚਲੋ ਹੱਥ ਲਾਉਂਦੇ ਆ, ਸਾਰੇ ਲਾਉਂਦੇ, ਪੈਰ ਘੁੱਟਦੇ ਆ, ਉਹ ਨਹੀਂ ਕਹਿੰਦਾ, ਸਾਰੇ ਜਾਣੇ ਸਤਿਕਾਰਯੋਗ ਆ, ਪਰ ਪੇਰੈਂਟਸ ਵੀ ਥੋੜਾ ਕੁ ਕੰਪਰੋਮਾਈਜ਼ ਕਰਿਆ ਜਾਣ, ਕਿਸੇ ਦੇ ਵੀ ਉਹਨਾਂ ਨੂੰ ਕਰਨਾ ਚਾਹੀਦਾ ਅੱਜ ਕੱਲ੍ਹ ਦੀ, ਕਿਉਂਕਿ ਜਿਹੜੇ ਆਪਾਂ ਕੰਪੇਅਰ ਕਰਦੇ ਪੁਰਾਣੇ ਜ਼ਮਾਨੇ ਨਾਲ, ਮੱਛਰਦਾਨੀਆਂ ਲਾ ਕੇ ਸੌਣਾ, 15-15 ਜੀ ਇਕੱਠੇ ਹੋਣੇ, ਪੋਚੇ ਮਾਰਨੇ, ਕੰਮ ਕਰਨਾ, ਉਹ ਆਪਣੇ ਘਰ ਦੇ ਉਹ ਚੀਜ਼ ਨੂੰ ਕੰਪੇਅਰ ਕਰੀ ਜਾਂਦੇ ਆ। ਹੁਣ ਹਵਾ ਕਿੰਨੀ ਗੰਦੀ ਕੁੜੀ ਆ ਵੀ, ਫੋਨ ਤੇ ਤੁਸੀਂ ਭੈਣ ਆ ਰਾਏ ਨਹੀਂ ਮੇਰੇ ਮੂੰਹ ਤੇ ਆ, ਕੁੜੀ ਹੋਵੇ ਤਾਂ ਬਾਥਰੂਮ ਦੇ ਵਿੱਚ ਫੋਨ ਗਾਣੇ ਲਾ ਕੇ ਤੇ ਨਹਾਉਂਦਾ। ਹੁਣ ਇਹ ਸੰਸਕਾਰ ਦੱਸੋ ਕਿਹਨੇ ਦਿੱਤੇ ਆ?
ਸਾਰੇ ਇਸ ਤਰ੍ਹਾਂ ਹੀ ਨਹਾਉਂਦੇ ਭਾਈ।
ਇਹ ਆ ਭੈਣ ਮੈਂ ਕੀ, ਚੱਲ ਦੱਸ, ਇੱਕ ਹੋਰ ਗੱਲ ਦੱਸ, ਸਹੁੰ ਖਾ ਆਪਣੇ ਮਾਂ ਪਿਓ ਦੀ, ਬਾਥਰੂਮ ਤੂੰ ਨਹਾਤਾ ਬਾਹਰ ਗਿਆ, ਤੇਰਾ ਕੱਛਾ ਕਿੱਥੇ ਹੁੰਦਾ ਏ?
ਕੱਛਾ ਬਾਥਰੂਮ 'ਚ।
ਉਹ ਸੰਸਕਾਰ ਭੈਣ ਜੀ ਕਿਹਨੇ ਦਿੱਤੇ ਆ?
ਮੇਰਾ ਕੱਛਾ ਕਿਹਨੇ ਧੋਤਾ ਸੀ?
ਹਾਂ, ਸਾਰੀਆਂ ਗੱਲਾਂ ਮੈਨੂੰ ਨਾ ਕਹੋ ਵੀ ਉਸਤਾਦ ਜੀ, ਉਸਤਾਦ ਜੀ, ਉਸਤਾਦ ਜੀ ਕਰੀ ਜਾਂਦੇ ਸਾਰੇ ਜਣੇ। ਉਸਤਾਦ ਜੀ ਤੇ ਗਲਤ ਅਸੰਖ ਗਲਵਢ ਹੱਤਿਆ ਕਮਾਏ, ਮੈਂ ਗਲਤ ਗਿਆਨ ਦਿੰਦਾ ਹੀ ਨਹੀਂ ਆ। ਸੁਧਾਰਦਾ ਤੁਹਾਨੂੰ ਕੋਈ ਬੜੇ ਸਾਹਿਬ।
ਉਹ ਕਹਿੰਦੇ
ਤੁਹਾਡੇ ਵੀ ਬੱਚੇ ਮੇਰੇ ਕੋਲ ਆਉਂਦੇ ਰਹੇ ਆ, ਤੁਸੀਂ ਆਉਂਦੇ ਰਹੇ, ਮੈਂ ਕਦੀ ਗਲਤ ਗਿਆਨ ਦਿੱਤਾ?
ਅੱਜ ਤੱਕ ਨਹੀਂ।
ਹਾਂ, ਲੋਕਾਂ ਦੇ ਕਈਆਂ ਨੂੰ ਭੁਲੇਖਾ ਵੀ ਕਿਤੇ ਗਲਤ ਗਿਆਨ ਪੰਪ ਦਿੰਦਾ ਵਾ। ਮੈਂ ਨਾਲੇ ਲੋਕਾਂ ਦੇ ਬੱਚੇ ਮਾਂ ਪਿਓ ਤੋਂ ਖੇਡ ਕੇ ਮੈਂ ਜਾਇਦਾਦ ਲਿਖਾਉਣੀ ਆ, ਘਰ ਦਾ ਬੀਪ ਲਾ ਦੀਂ ਹੁਣ।
ਬੀਪ ਲਾ ਦੀਂ।
ਮੇਰੇ ਕੋਲ ਆਪਣੀ ਨਹੀਂ ਮੁੱਕਣੀ।
ਚਾਰ ਵਾਰੀ ਕਹਿ ਤਾ ਬੀਪ ਲਾ।
ਓਏ ਆਹੋ, ਵਿੱਚ ਬੀਪ ਲਿਖਣਾ, ਮੇਰੇ ਕੋਲ ਤੇ ਆਪਣੀ ਨਹੀਂ ਮੁੱਕਦੀ। ਹਾਂ, ਮੈਂ ਤਾਂ ਕਹਿਣਾ ਸਗੋਂ ਬੱਚੇ ਇੱਜ਼ਤ ਕਰਨੀ ਨਾ, ਤੇ ਜੇ ਕਈਆਂ ਨੇ ਨਹੀਂ ਨਾ ਦਿੱਤਾ, ਉਹਨਾਂ ਲੋਕਾਂ ਨੇ ਤਾਂ ਵੀ ਬਿਰਧ ਆਸ਼ਰਮ ਭੇਜਦੇ ਜੇ। ਸਗੋਂ ਇਹਨਾਂ ਨੂੰ ਜੋ ਮੰਗਦੇ ਦੇ ਦਿਓ, ਜਾਓ ਇੱਜ਼ਤ ਜ਼ਿਆਦਾ ਕਰਨਗੇ ਜੇ, ਜੋ ਅੱਜ ਦਾ ਜ਼ਮਾਨਾ।
ਇਹ ਤੇ ਗੱਲ ਸਹੀ।
ਹਾਂ ਭਾਜੀ, ਕੋਈ ਆਸ਼ਰਮ ਖੁੱਲ੍ਹਾ, ਕੋਈ ਆਪਾਂ ਕਿਸੇ ਦੇ ਜਾਂਦੇ ਆ, ਉਹ ਵੀ ਮੰਗਦੇ ਡੋਨੇਸ਼ਨ।
ਪ੍ਰੀਤੀ, ਤੇਰੇ ਪਿੱਛੇ ਧਰਨਾ ਲਾਣਾ ਪੈ ਜੇ। ਸੁਣਾ ਦੋ ਇੱਕ ਵਾਰੀ, ਕਿਹਨੂੰ ਆਂਦਾ ਡਾਇਲੋਗ ਵਾਲਾ?
ਉਹ ਜਿਹੜਾ ਉਹ ਕਹਿੰਦਾ ਸੀ।
ਪਹਾੜੀਆ ਸਾਹਿਬ ਨੂੰ ਆਂਦਾ ਵਾ।
ਕਿਹੜਾ?
ਉਹਦਾ ਜਿਹੜਾ ਕਹਿੰਦਾ ਕਭੀ ਪ੍ਰੀਤੀ ਕਭੀ ਨਹੀਂ।
ਸੰਘਾ ਕਭੀ ਨਹੀਂ। ਜੇ ਰਾਜਨ ਮੈਨੂੰ ਤੇਰੇ ਪਿੱਛੇ ਮੋਰਚਾ ਲਾਉਣਾ ਪਿਆ ਨਾ ਬੇਟਾ, ਮੈਂ ਉਹ ਵੀ ਲਾਵਾਂਗਾ।
ਬ੍ਰਹਮਪੁਰੇ ਨੂੰ ਬੁਲਾ ਲਾਂਗੇ।
ਕਭੀ ਨਹੀਂ।
ਕਭੀ ਨਹੀਂ।
ਹਾਂਜੀ, ਦੱਸੋ ਤੁਸੀਂ, ਤੁਹਾਡਾ ਕੋਈ ਜੀਵਨ ਜਾਂਚ ਹੋਇਆ, ਚੇਂਜ ਹੋਇਆ ਕੁਛ?
ਬਹੁਤ ਜ਼ਿਆਦਾ ਫਰਕ ਪਿਆ।
ਇਨਕਮ ਸੋਰਸ ਵਧਾਇਆ ਤੁਹਾਡਾ ਕੋਈ?
ਬਹੁਤ ਜ਼ਿਆਦਾ ਫਰਕ ਪਿਆ।
ਤੁਹਾਨੂੰ ਮੈਂ ਕਦੀ ਕਿਹਾ ਕਿ ਤੁਸੀਂ ਆਪਣੇ ਮਾਂ ਪਿਓ ਦਾ ਕਹਿਣਾ ਨਾ ਮੰਨੋ ਜਾਂ ਗਲ ਪਾਓ ਉਹਨਾਂ ਦੇ?
ਨਹੀਂ, ਮੈਨੂੰ ਬਸ ਇੰਨਾ ਤੁਸੀਂ ਸਮਝਾਇਆ ਕਿ ਜਿਹੜੇ ਰੋਟੀ ਖਾ ਕੇ ਭਾਂਡੇ ਤੂੰ ਉੱਦਾਂ ਹੀ ਰੱਖ, ਕਿੱਦਾਂ ਰੱਖਦਾ, ਮੈਂ ਤੁਹਾਨੂੰ ਇਹੀ ਕਿਹਾ, ਮੈਂ ਉੱਦਾਂ ਹੀ ਰੱਖ
ਓ ਯਾਰ, ਸਾਲਾ ਕੱਛਾ ਨਹੀਂ ਧੋਂਦਾ।
ਭਾਂਡੇ ਧੋਣ ਲੱਗ ਪਏ।
ਇਹਦਾ ਬਾਥਰੂਮ ਕੱਛਾ ਮੈਂ ਬਾਹਰ ਰੱਖਿਆ ਨਿਚੋੜ ਕੇ। ਇਹ ਸੰਸਕਾਰ ਘਰਦਿਆਂ ਨੇ ਦੇਣੇ ਹੁੰਦੇ, ਸਿੱਧੀ ਗੱਲ ਯਾਰ। ਮੇਰੀ ਮਾਂ ਨੇ ਇੱਕ ਵਾਰੀ ਮੈਨੂੰ ਕਿਹਾ ਸੀ, ਮੈਂ ਵੀ ਇੱਕ ਗਲਤੀ ਕੀਤੀ। ਕਹਿੰਦੀ, ਤੈਨੂੰ ਸ਼ਰਮ ਨਹੀਂ ਆਉਂਦੀ?
ਇਹ ਵੀ ਪਾਵਾਂਗੇ।
ਹਾਂ।
ਇਸ ਕਰਕੇ ਆਪਾਂ ਸੰਸਕਾਰ ਗਲਤ ਕਦੀ ਨਹੀਂ ਕਿਸੇ ਨੂੰ ਦੇਈਦੇ। ਤੁਹਾਡੀਆਂ ਸੋਚਾਂ, ਤੁਹਾਡੀਆਂ ਵਿਚਾਰਾਂ, ਤੁਸੀਂ ਮੇਰੇ ਕੋਲ ਰਹਿੰਦੇ 2-3 ਘੰਟੇ, ਮੈਨੂੰ ਨਹੀਂ ਪਤਾ ਬਾਹਰ ਤੁਸੀਂ ਇੰਟਰਨੈਟ ਤੇ ਕੀ ਕੀ ਵੇਖਦੇ ਰਹਿੰਦੇ ਰਾਤ ਨੂੰ ਫੋਨਾਂ ਦੇ ਵਿੱਚ, ਕੀ ਕੀ ਤੁਹਾਡੇ ਮਨ 'ਚ ਸ਼ਾਹੂਕਾਰੀਆਂ ਆਉਂਦੀਆਂ ਰਹਿੰਦੀਆਂ ਵਾ। ਇਹੋ ਨਹੀਂ ਹੁੰਦਾ ਯਾਰ ਮੈਂ ਸ਼ਾਹੂਕਾਰ ਹੋਵਾਂ, ਮੈਂ ਪੈਸਾ ਪੈਸਾ ਆ ਵੀ ਕਰਦੇ, ਮੈਂ ਤੇ ਪੈਸੇ ਨੂੰ ਸਮਝਦਾ ਕੁਛ ਨਹੀਂ ਆ। ਆਇਆ ਮੈਂ ਕਹਿਣਾ ਜਾਈ ਜਾਵੇ ਬਸ, ਇਹ ਚੀਜ਼ਾਂ ਹੁੰਦੀਆਂ।
ਹੁਣੇ ਆਏ, ਹੁਣੇ ਲੈ ਗਏ ਭਾਟੀਆ ਸਾਹਿਬ।
ਆ ਜੱਲਾ ਤੂੰ ਹੀ ਬੋਲ ਇੱਧਰ ਆ।
ਉਹ ਦੱਸੋ ਨਾ, ਪੈਸੇ ਹੁਣੇ ਆਏ, ਹੁਣੇ ਭਾਟੀਆ ਸਾਹਿਬ ਲੈ ਗਏ ਪੈਸੇ।
ਤੈਨੂੰ ਕਦੀ ਗਲਤ ਗਿਆਨ ਦਿੱਤਾ ਕਦੀ, ਦੱਸ?
ਨਹੀਂ ਉਸਤਾਦ ਜੀ।
ਹੈਂ?
ਬਹੁਤ ਵਧੀਆ ਦਿੱਤਾ, ਹਰ ਚੀਜ਼ ਅਸੀਂ ਪੁੱਛ ਕੇ ਕਰੀ ਦੀ ਤੁਹਾਨੂੰ। ਆਉਣ ਵਾਲਾ ਸਮਾਂ ਉਸਤਾਦ ਜੀ ਨੂੰ ਪਹਿਲਾਂ ਹੀ ਪਤਾ ਹੁੰਦਾ ਵਾ ਤੇ 100% ਚੋਂ 100 ਚੋਂ 1%।
ਵੇਟ ਵਧਾਉਣਾ, ਵੇਟ ਘਟਾਉਣਾ, ਸਾਰੀ ਮਹਾਰਾਜ ਨੇ ਗੁਣ ਦਿੱਤੇ ਆ। ਹੁਣ ਇੱਕੋ ਕਹਿੰਦਾ ਸੀ ਮੈਨੂੰ ਨਾ ਢਿੱਡ ਜਿਹਾ ਪੈ ਗਿਆ, ਢਿੱਡ ਜਿਹਾ ਪੈ ਗਿਆ। 15 ਦਿਨਾਂ ਦੇ ਵਿੱਚ 8 ਕਿਲੋ ਭਾਰ, ਦੋ ਐਬਸ ਤਿਆਰ ਕਰਤੇ ਜੇ। ਹੁਣ ਇਹਦੀ ਅੱਗੋਂ ਮਰਜ਼ੀ ਹੈਗੀ ਆ, ਜੇ ਇਹਨੇ ਐਬਸ ਪਾਉਣੇ ਆਪਾਂ ਐਬਸ ਪਾ ਲਾਂਗੇ, ਪਰ ਉਹਦੇ ਨਾਲ ਕੀ ਹੋਣਾ ਕਿ ਵਾਟਰ ਲੈਵਲ ਜ਼ੀਰੋ ਹੋਏ ਨਾ, ਮੂੰਹ ਅੰਦਰ ਵੜ ਜਾਣਾ, ਫਿਰ ਸਾਰਾ ਕਹਿਣਾ ਹਾਏ ਚੂਪੀ ਚੂਪੀ ਮੂੰਹ ਆ, ਚੂਪੀ ਮੂੰਹ ਆ ਕਹਿਣਾ। ਹੁਣ ਇੱਥੇ ਤੁਹਾਡਾ ਟ੍ਰਿਪਲ ਐਚ, ਟ੍ਰਿਪਲ ਐਚ ਦੀ ਚੈਸਟ ਵਰਗੀ ਚੈਸਟ ਹੈ ਇਹਦੀ, ਟ੍ਰਿਪਲ ਐਚ ਵਰਗੀ। ਟ੍ਰਾਂਸਫਰਮੇਸ਼ਨ ਚੈੱਕ ਕਰੋ, ਰਾਜਨ ਮਾਰ ਬਾਈਸੈਪ ਪੋਜ਼ ਮਾੜਾ। ਦੇਖੋ ਹੁਣ ਚੈੱਕ ਕਰੋ। ਅਜੇ ਸੀਰੀਅਸ ਨਹੀਂ ਹੈਗਾ, ਸੀਰੀਅਸ ਨਹੀਂ ਹੈਗਾ। ਤੇ ਇੱਕ ਖਾਸ ਕਰਕੇ ਜਿਹੜੀ ਸਪੋਰਟ ਹੋਣੀ ਚਾਹੀਦੀ ਨਾ, ਸਪੋਰਟ ਵੀ ਨਹੀਂ ਹੈਗੀ ਪੂਰੀ। ਕੱਲਾ ਉਸਤਾਦ ਕੀ ਕਰੇ? ਵਲੌਗ ਆ 2025 'ਚ ਜਿਹੜਾ ਵਾਅਦਾ ਕੀਤਾ ਸੀ, ਵਾਅਦਿਆਂ ਤੇ ਪੂਰਾ ਚੱਲ ਰਿਹਾ। ਸ਼ੈਲੀ ਕਹਿੰਦਾ ਉਸਤਾਦ ਜੀ ਕੰਪੀਟੀਸ਼ਨ ਖੜਨਾ ਤੇ ਮੈਂ ਐਂਡ ਕਰਾਉਣੀ ਆ।
ਪੱਕਾ ਸਹੀ।
ਬੋਲ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਜਿੱਦਾਂ ਉਸਤਾਦ ਜੀ ਨੇ ਕਿਹਾ, ਮੈਂ ਉੱਦਾਂ ਹੀ ਕਰ ਰਿਹਾ ਵਾਂ। ਤੇ ਐਤਕੀ 2025 ਵਿੱਚ ਜਿਹੜੀਆਂ ਮੇਰੇ ਕੋਲ 2024 ਦੇ ਵਿੱਚ ਗਲਤੀਆਂ ਹੋਈਆਂ ਸੀ, ਉਹ ਸਭ ਹੁਣ ਮੈਂ ਸੁਧਾਰ ਕੇ 2025 ਦੇ ਵਿੱਚ ਆਪਣੀ ਸ਼ੁਰੂਆਤ ਕੀਤੀ ਹੈ। ਤੇ ਮੈਂ ਉਸਤਾਦ ਜੀ ਤੋਂ ਮਾਫੀ ਮੰਗਦਾ, ਕੱਲ੍ਹ ਮੇਰੇ ਕੋਲ ਆਇਆ ਨਹੀਂ ਗਿਆ ਜਿਮ ਦੇ ਵਿੱਚ। ਬਾਕੀ ਮੈਂ ਸਹੀ ਆਪਣੀ ਰੂਟੀਨ ਇੱਦਾਂ ਹੀ ਕਾਇਮ ਰੱਖਾਂਗਾ।
ਆਉਂਦੇ।
ਆਹ ਵੇਖੋ, ਹਫ਼ਤੇ 'ਚ ਇੱਕ ਦਿਨ ਜਿਮ ਆ ਗਿਆ ਜੀ ਸੰਨੀ।
ਰੇਟ ਰੂਟ।
ਸੰਨੀ, ਕਿੰਨੇ ਸਾਲ ਦਾ ਹੋ ਗਿਆ? ਮੋਟੀਵੇਸ਼ਨ ਦੇ ਬੰਦੇ ਨੂੰ।
ਇਹ 41।
41।
Only 10 days go, 12 ਦਿਨ ਰਹਿ ਗਏ।
ਕਿਆ ਬਾਤ, 41 ਸਾਲ ਦਾ ਜਵਾਨ। ਆਪਾਂ ਨੂੰ ਕਿੰਨਾ ਚਿਰ ਹੋ ਗਿਆ ਆਪਣੇ ਪਿਆਰ ਨੂੰ?
21 ਸਾਲ।
21 ਸਾਲ।
ਤੁਹਾਡੀ ਕਿਰਪਾ।
ਰੁਝੇਵੇਂ ਬਿਜ਼ੀ ਆ, ਫਿਰ ਵੀ ਮੈਂ ਇਹੋ ਕਿਹਾ, ਮੈਂ ਕਿਹਾ ਸੰਨੀ ਇੱਕ ਦੋ ਦਿਨ ਆ ਜਾਇਆ ਕਰ ਹਫ਼ਤੇ 'ਚ, ਦੋ ਕੁ ਦਿਨ ਆ ਜਾਇਆ ਕਰ ਬੜਾ।
ਹਾਂਜੀ।
ਹਾਂ, ਤੁਹਾਨੂੰ ਵਲੌਗ ਹੀ ਦੱਸ ਦਈਏ। ਬਾਕੀ ਆਹ ਤੁਹਾਨੂੰ ਪਤਾ ਹੀ ਆ, ਸਰਬਜੀਤ ਸਿੰਘ ਥੰਮ ਵਾਲੇ, ਕਮਾਂਡੋ ਚਪੇੜਾਂ ਵਾਲੇ, ਰਾਜਨ ਜੀ ਬੈਲਟ ਵਾਲੇ ਤੇ ਪਾਪੜਾਂ ਵਾਲੇ।
ਪਾਪੜਾਂ ਵਾਲੇ। ਹਾਏ ਹਾਏ, ਆਏ ਤੇ
ਮੈਸੇਜ ਦਿਓ ਇੱਕ, ਵਲੌਗ 'ਚ ਪੈਣਾ ਯੂਥ ਨੂੰ।
ਓਕੇ, ਮੈਸੇਜ ਇਹੀ ਹੈ ਵੀ ਅੱਜ ਕੱਲ੍ਹ ਜਿਵੇਂ ਨਸ਼ੇ ਦਾ ਦੌਰ ਚੱਲ ਰਿਹਾ ਵਾ, ਨਸ਼ੇ ਦਾ ਦੌਰ ਬੰਦਾ ਬਾਹਰ ਆਵੇ, ਜ਼ਰੂਰੀ ਨਹੀਂ ਐਕਸਰਸਾਈਜ਼ ਕਰੇ, ਕੋਈ ਹੋਰ ਵਰਕਆਊਟ ਵੀ ਕਰ ਸਕਦਾ ਆਪਣਾ, ਸਭ ਕੁਝ, ਕੋਈ ਪਲੇ, ਕੋਈ ਗੇਮ ਖੇਡ ਸਕਦਾ, ਕੁਛ ਵੀ ਕਰ ਸਕਦਾ ਹੈ। ਬਾਕੀ ਜਿਮ ਸਭ ਤੋਂ ਬੈਸਟ ਹੈ ਭਾਈ ਸਾਡੇ, ਸਭ ਤੋਂ ਬੈਸਟ ਹੈ, ਵਰਲਡ ਨੰਬਰ 1 ਜਿਮ ਹੈ, ਕੋਈ ਇਸ ਤੋਂ ਉੱਪਰ ਹੈਗਾ ਹੀ ਨਹੀਂ ਹੋਰ।
ਤੇ ਬਾਕੀ ਆਪਣੇ ਬੱਚਿਆਂ ਨੂੰ ਜਿਮ ਨਾ ਆਉਣ ਦਿਓ, ਉਹਨਾਂ ਨੂੰ ਕਹੋ ਅਸੀਂ ਨਹੀਂ ਜਾਂਦੇ ਜਿਮ, ਮਹੀਨੇ 'ਚ ਤਿੰਨ ਵਾਰੀ ਜਾਂਦੇ ਆ।
ਛੋਟੇ ਹਜੇ ਨਾ ਤਾਂ, ਵੱਡੇ ਹੋਣਗੇ।
ਵੱਡੇ ਹੋ ਗਏ ਭਾਈ।
ਉਹ ਪੜ੍ਹਦੇ, ਪੜ੍ਹਾਈ ਦੇ ਵੱਲ ਧਿਆਨ ਹੈ, ਉਹ ਵੀ ਆਉਣਗੇ, ਉਹ ਵੀ ਇੱਥੇ ਆਉਣੇ ਆ, ਕਿਉਂ ਸੰਨੀ?
ਨਹੀਂ ਨਹੀਂ, ਇੱਥੇ ਕਿੱਥੇ ਆਣੇ ਆ?
ਤੇਰੇ ਬੱਚੇ ਕਿੱਥੇ ਆਉਣੇ ਆ?
ਇੱਥੇ ਹੀ ਆਉਣਗੇ।
ਹੈਂ?
ਇੱਥੇ ਹੀ ਆਉਣਗੇ।
ਇੱਥੇ ਆਉਣਗੇ। ਤੇਰੇ ਬੱਚੇ?
ਮੈਂ ਤਿੰਨ ਕਰਨੇ, ਤਿੰਨੋਂ ਇੱਥੇ ਆਣਗੇ।
ਕਿੰਨੇ ਤਿੰਨ ਕਰਨੇ ਆ?
ਮੈਂ ਕਰਾਂਗਾ ਤਿੰਨ।
ਅੱਛਾ, ਤਿੰਨ ਬੱਚੇ, ਨਵੀਂ ਗੱਲ ਦਾ ਬਲਕਿ ਕਮਾਂਡੋ ਕਹਿੰਦਾ ਮੈਂ ਤਿੰਨ ਬੱਚੇ ਕਰਨੇ ਆ। ਕਿਆ ਬਾਤ, ਪਿੰਡ ਵਸਿਆ ਨਹੀਂ, ਚੋਰ ਪਹਿਲਾਂ ਪੈ ਗਏ।
ਫਰਾਹ ਖਾਨ ਵਾਂਗ ਇਕੱਠੇ ਤਿੰਨ ਜੰਮ ਲਏ।
ਮੇਰੀ ਕੋਸ਼ਿਸ਼ ਹੁੰਦੀ ਆ ਵੀ ਜੇ ਆਪਾਂ ਗੱਡੀਆਂ ਤੇ ਰਹਿੰਦੇ ਆ ਨਾ, ਤੇ ਚੇਲੇ ਵੀ ਗੱਡੀਆਂ ਤੇ ਰਹਿਣ।
ਸਹੀ ਗੱਲ ਉਸਤਾਦ ਜੀ।
ਠੀਕ ਆ। ਆਹ ਵੇਖੋ ਜਰਨੈਲ ਸਿੰਘ ਕਾਹਤੇ ਆਏ ਜੀ?
ਗੱਡੀ ਤੇ ਆਇਆ ਉਸਤਾਦ ਜੀ।
ਕਿਹੜੀ ਆ?
ਇਹ ਤੁਸੀਂ ਲੈ ਕੇ ਦਿੱਤੀ ਜਿਹੜੀ ਉਸਤਾਦ ਜੀ।
ਸਕੋਡਾ। ਇਹਨੂੰ ਜਰਨੈਲ ਕਹਿੰਦੇ, ਜਰਨੈਲ, ਜਰਨੈਲ ਸਿੰਘ। ਹੋਰ ਕੁਝ ਬੋਲਣਾ ਚਾਹੁੰਦੇ ਹੋ?
ਕੁਝ ਨਹੀਂ ਉਸਤਾਦ।
ਅੱਜ ਕਿੰਨੇ ਘੰਟੇ ਕੰਮ ਕੀਤਾ?
ਅੱਜ ਉਸਤਾਦ ਜੀ ਜ਼ਿਆਦਾ ਕੀਤਾ ਕੰਮ।
Always do it on my own, so I gotta get through it. And the only thing I know is to love what I'm doing. Never give up, never slow.